ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਸੀ ਦਿਆਲ ਕੌਰ ਦੁਆਰਾ ਲਿਖੀ ਗਈ ਕਹਾਣੀ ਕੁਟੀਆ ਵਾਲੇ ਸੰਤ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਸਾਡੇ ਗੁਆਂਢ ਵਿੱਚ ਇੱਕ ਔਰਤ ਰਹਿੰਦੀ ਆ। ਉਹ ਅਕਸਰ ਜਦੋਂ ਵੀ ਦੇਖੋ ਬਿਮਾਰ ਹੁੰਦੀ ਰਹਿੰਦੀ ਆ। ਕਦੇ ਉਹਦਾ ਸਿਰ ਦਰਦ, ਕਦੇ ਪੇਟ ਦਰਦ, ਕਦੇ ਬੁਖਾਰ। ਕਦੇ ਕਦੇ ਵੀ ਜਦੋਂ ਉਸਨੂੰ ਪੁੱਛੋ, ਕਦੇ ਉਸਨੇ ਇਹ ਨਹੀਂ ਆਖਣਾ ਵੀ ਮੈਂ ਠੀਕ ਹਾਂ। ਇੱਕ ਦਿਨ ਮੈਂ ਗਲੀ ਵਿੱਚ ਤੁਰੀ ਆ ਰਹੀ ਸੀ ਤੇ ਅਚਾਨਕ ਮੈਨੂੰ ਉਹ ਵੀ ਮਿਲ ਗਈ। ਜਦੋਂ ਮੈਂ ਉਸ ਨੂੰ ਮਿਲੀ, ਉਸਨੇ ਮੈਨੂੰ ਦੇਖ ਕੇ ਹੌਲੀ ਹੌਲੀ ਤੁਰਨਾ ਸ਼ੁਰੂ ਕਰ ਦਿੱਤਾ। ਮੈਨੂੰ ਉਸਨੇ ਸਤਿ ਸ਼੍ਰੀ ਅਕਾਲ ਬੁਲਾਈ, ਮੈਂ ਵੀ ਉਸੇ ਸਤਿ ਸ਼੍ਰੀ ਅਕਾਲ ਦਾ ਜਵਾਬ ਦਿੱਤਾ। ਉਦੋਂ ਮੈਂ ਉਸ ਨੂੰ ਪੁੱਛਿਆ, ਭੈਣੇ ਹੁਣ ਕਿਵੇਂ ਤੁਹਾਡੀ ਸਿਹਤ, ਹੁਣ ਠੀਕ ਹੋ? ਆਖਣ ਲੱਗੀ, ਕਿੱਥੇ ਮੈਂ ਠੀਕ ਹਾਂ, ਮੈਂ ਤਾਂ ਬਹੁਤ ਡਾਕਟਰਾਂ ਦੀ ਦਵਾਈ ਖਾ ਵੇਖ ਲਈ ਆ। ਹੁਣ ਕੱਲ੍ਹ ਮੈਂ ਇੱਕ ਸਾਡੀ ਬੀਹੀ ਵਿੱਚ ਸਾਈਕਲ 'ਤੇ ਹਰ ਕਿਸੇ ਦੇ ਦਰਦ ਦੀ ਦਵਾਈ ਵੇਚਦਾ ਫਿਰ ਰਿਹਾ ਸੀ। ਉਹ ਆਖ ਰਿਹਾ ਸੀ ਕਿ ਇੱਕ ਦੋ ਪੁੜੀਆਂ ਲੈਣ ਨਾਲ ਹੀ ਸਰੀਰ ਦੇ ਸਾਰੇ ਦਰਦ ਖਤਮ ਹੋ ਜਾਣਗੇ। ਅੱਜ ਮੈਂ ਅਜੇ ਇੱਕ ਹੀ ਪੁੜੀ ਲਈ ਆ, ਮੈਨੂੰ ਕੁਝ ਆਰਾਮ ਆਉਂਦਾ ਦਿਖਾਈ ਦਿੰਦਾ ਆ। ਉਹ ਮੈਨੂੰ ਆਖਣ ਲੱਗੀ ਕਿ ਦਵਾਈ ਤਾਂ ਬਹੁਤ ਮਹਿੰਗੀ ਮਿਲੀ ਆ, ਲੱਗਦਾ ਹੈ ਮੈਂ ਹੁਣ ਮੈਨੂੰ ਮਹਿੰਗੀ ਦਵਾਈ ਨਾਲ ਆਰਾਮ ਆ ਜਾਵੇਗਾ। ਜੇ ਮੈਨੂੰ ਹੁਣ ਵੀ ਆਰਾਮ ਨਾ ਆਇਆ ਨਾ, ਤਾਂ ਮੈਂ ਨੇੜਲੇ ਪਿੰਡ ਵਿੱਚ ਸੰਤਾਂ ਕੋਲ ਚੌਂਕੀਆਂ ਭਰਨ ਜਾਊਂਗੀ। ਮੈਨੂੰ ਮੇਰੀ ਗੁਆਂਢਣ ਨੇ ਦੱਸਿਆ ਕਿ ਉਹ ਬਹੁਤ ਕਰਨੀ ਵਾਲੇ ਸੰਤ ਨੇ। ਮੈਂ ਉਸ ਨੂੰ ਬਹੁਤ ਸਮਝਾਇਆ ਕਿ ਭੈਣ ਜੀ, ਤੁਸੀਂ ਸਰਕਾਰੀ ਹਸਪਤਾਲ ਜਾਓ, ਉੱਥੇ ਕਿਸੇ ਚੰਗੇ ਡਾਕਟਰ ਨੂੰ ਦਿਖਾਓ ਤੇ ਆਪਣੇ ਟੈਸਟ ਕਰਾਓ। ਉਹ ਮੈਨੂੰ ਆਖਣ ਲੱਗੀ, ਕਈ ਡਾਕਟਰਾਂ ਕੋਲ ਮੈਂ ਜਾ ਆਈ ਹਾਂ, ਪਰ ਕਿਸੇ ਦੀ ਦਵਾਈ ਨੇ ਮੈਨੂੰ ਠੀਕ ਨਹੀਂ ਕੀਤਾ। ਕਿਸੇ ਡਾਕਟਰ ਨੂੰ ਮੇਰੀ ਬਿਮਾਰੀ ਦਾ ਪਤਾ ਹੀ ਨਹੀਂ ਲੱਗ ਰਿਹਾ। ਮੈਂ ਉਸ ਨੂੰ ਆਖਿਆ ਕਿ ਇਸ ਤਰ੍ਹਾਂ ਦਾ ਕੋਈ ਬਿਮਾਰੀ ਨਹੀਂ ਹੋ ਸਕਦੀ ਜਿਸ ਬਿਮਾਰੀ ਬਾਰੇ ਪਤਾ ਨਾ ਲੱਗ ਸਕੇ। ਮੇਰੀ ਗੱਲ ਅਜੇ ਵਿੱਚ ਹੀ ਸੀ, ਉਸ ਨੇ ਠਾਹ ਦੇ ਕੇ ਮੈਨੂੰ ਆਖ ਦਿੱਤਾ ਕਿ ਪਤਾ ਨਹੀਂ ਮੇਰੇ ਉੱਤੇ ਕਿਸ ਨੇ ਕੁਝ ਕਰਾ ਦਿੱਤਾ ਹੈ, ਕਿਉਂਕਿ ਸਾਡੇ ਕੋਠੇ ਤੇ ਇੱਕ ਦਿਨ ਕੁਝ ਹੱਡੀਆਂ ਪਈਆਂ ਸਨ। ਮੈਂ ਉਹਨਾਂ ਹੱਡੀਆਂ ਨੂੰ ਝਾੜੂ ਨਾਲ ਇਕੱਠਾ ਕਰਕੇ ਸੁੱਟ ਦਿੱਤਾ। ਬਸ ਉਹ ਦਿਨ ਤੋਂ ਹੀ ਮੇਰਾ ਸਿਰ ਦਰਦ ਰਹਿੰਦਾ ਹੈ ਤੇ ਮੇਰਾ ਸਰੀਰ ਟੁੱਟਿਆ ਟੁੱਟਿਆ ਰਹਿੰਦਾ ਹੈ। ਮੈਂ ਫਿਰ ਉਸ ਨੂੰ ਆਖਿਆ ਕਿ ਕੋਠੇ ਤੇ ਹੱਡੀਆਂ ਤਾਂ ਕੋਈ ਪੰਛੀ ਵੀ ਲਿਆ ਸਕਦਾ ਹੈ, ਮਾਸ ਦਾ ਟੁਕੜਾ ਖਾ ਕੇ ਹੱਡੀ ਉੱਥੇ ਸੁੱਟ ਸਕਦਾ ਹੈ, ਪਰ ਉਹ ਮੇਰੀ ਗੱਲ ਮੰਨਣ ਵਿੱਚ ਹੀ ਨਾ ਆਵੇ। ਉਸ ਨੂੰ ਵਹਿਮ ਹੋ ਚੁੱਕਿਆ ਸੀ ਕਿ ਮੈਨੂੰ ਤਾਂ ਕਿਸੇ ਨੇ ਕੁਝ ਕਰ ਦਿੱਤਾ ਹੈ। ਮੈਂ ਉਸ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਮੇਰੀ ਉਸਨੇ ਇੱਕ ਨਾ ਸੁਣੀ। ਅਗਲੇ ਦਿਨ ਜਦੋਂ ਮੈਂ ਆਪਣੇ ਬੂਹੇ ਦੇ ਸਾਹਮਣੇ ਖੜ੍ਹੀ ਵੇਖ ਰਹੀ ਸੀ ਕਿ ਉਹ ਕਰਮੋ ਬੁੜੀ ਦੇ ਨਾਲ ਸੰਤਾਂ ਕੋਲ ਹੀ ਜਾ ਰਹੀ ਸੀ। ਅਜੇ ਮੈਂ ਸੋਚ ਹੀ ਰਹੀ ਸੀ ਕਈ ਦਿਨਾਂ ਤੋਂ ਕਿ ਮੈਨੂੰ ਉਹ ਔਰਤ ਨਹੀਂ ਮਿਲੀ। ਮੈਨੂੰ ਉਸ ਬਾਰੇ ਕੁਝ ਪਤਾ ਵੀ ਨਹੀਂ ਸੀ ਕਿ ਉਹ ਰਹਿੰਦੀ ਕਿੱਥੇ ਕੁ। ਬਸ ਉਹ ਮੈਨੂੰ ਆਪਣੀ ਗਲੀ ਦੇ ਵਿੱਚ ਹੀ ਕਈ ਵਾਰੀ ਤੁਰਦੀ ਫਿਰਦੀ ਮਿਲ ਜਾਂਦੀ ਸੀ।
ਮੈਂ ਵੀ ਆਪਣੀ ਗਲੀ ਦੇ ਵਿੱਚ ਆਪਣੇ ਕੁੱਤੇ ਨੂੰ ਸਵੇਰੇ ਘੁਮਾਉਂਦੀ ਹੁੰਦੀ ਹਾਂ। ਸਰਦੀਆਂ ਦਾ ਸਮਾਂ ਸੀ। ਇੱਕ ਦਿਨ ਮੈਂ ਸਵੇਰੇ ਸਵੇਰੇ ਕੁੱਤੇ ਨੂੰ ਬਾਹਰ ਲੈ ਕੇ ਜਾ ਰਹੀ ਸੀ ਤਾਂ ਚਾਰੇ ਪਾਸੇ ਧੁੰਦ ਹੀ ਧੁੰਦ ਪਈ ਹੋਈ ਸੀ। ਬੰਦੇ ਨੂੰ ਬੰਦਾ ਵੀ ਦਿਖਾਈ ਨਹੀਂ ਦਿੰਦਾ। ਜਿਉਂ ਹੀ ਮੈਂ ਉਸਦੇ ਨੇੜੇ ਪਹੁੰਚੀ ਤਾਂ ਉਹ ਮੈਨੂੰ ਸਾਈਕਲ ਰੇਹੜੀ ਲੈ ਕੇ ਆ ਰਹੀ ਮਿਲ ਗਈ। ਜਿਉਂ ਹੀ ਉਹ ਮੈਨੂੰ ਮਿਲੀ, ਮੈਂ ਉਸ ਨੂੰ ਸਭ ਤੋਂ ਪਹਿਲਾਂ ਇਹੀ ਪੁੱਛਿਆ ਕਿ ਤੁਸੀਂ ਇੰਨੀ ਦੇਰ ਤੋਂ ਮੈਨੂੰ ਦਿਸੇ ਹੀ ਨਹੀਂ, ਕਿਤੇ ਚਲੇ ਗਏ ਸੀ? ਨਾਲੇ ਇਹ ਤੁਸੀਂ ਆਪਣਾ ਇਹ ਕੀ ਹਾਲ ਬਣਾ ਰੱਖਿਆ ਏ, ਤੁਹਾਡੇ ਸਾਰੇ ਕੱਪੜੇ ਫਟੇ ਹੋਏ ਹਨ। ਉਸਨੇ ਮੈਨੂੰ ਦੱਸਿਆ, ਕੀ ਦੱਸਾਂ ਭੈਣੇ, ਮੇਰਾ ਘਰ ਵਾਲਾ ਬਹੁਤ ਬਿਮਾਰ ਹੋ ਗਿਆ ਸੀ। ਮੈਂ ਉਸ ਦਾ ਬਹੁਤ ਇਲਾਜ ਕਰਾਇਆ, ਬਹੁਤ ਸਾਰਾ ਪੈਸਾ ਉਸ 'ਤੇ ਲਗਾ ਦਿੱਤਾ। ਪਹਿਲਾਂ ਮੈਂ ਪਸ਼ੂਆਂ ਵਾਸਤੇ ਪੱਤੇ ਤੋੜ ਕੇ ਲੈ ਜਾਂਦੀ ਹਾਂ, ਫਿਰ ਮੈਂ ਦਿਹਾੜੀ 'ਤੇ ਚਲੀ ਜਾਂਦੀ ਸੀ ਦੇ ਇਲਾਜ 'ਤੇ ਸਾਰਾ ਪੈਸਾ ਲਗਾਉਂਦੀ ਰਹੀ, ਪਰ ਉਸ ਬੰਦੇ ਦੇ ਪੁੱਤ ਨੂੰ ਆਰਾਮ ਨਹੀਂ ਆਇਆ, ਉਸ ਦੀ ਮੌਤ ਹੋ ਜਾਂਦੀ ਆ। ਸੋ ਅਜੇ ਪਰਸੋਂ ਹੀ ਉਸ ਦਾ ਭੋਗ ਪਿਆ ਹੈ, ਅੰਤਿਮ ਅਰਦਾਸ ਕੀਤੀ ਗਈ ਆ। ਇਸ ਕਰਕੇ ਮੈਂ ਇੱਧਰ ਆਈ ਹੀ ਨਹੀਂ। ਆਪਣੇ ਘਰ ਦੇ ਨੇੜੇ ਤੇੜੇ ਤੋਂ ਹੀ ਇਹਨਾਂ ਪਸ਼ੂਆਂ ਵਾਸਤੇ ਦਰਖਤਾਂ ਦੀਆਂ ਟਾਹਣੀਆਂ ਤੋੜ ਕੇ ਲੈ ਆਉਂਦੀ ਸੀ। ਅਜੇ ਮੈਂ ਉਸ ਦੀ ਬਿਮਾਰੀ ਦੀ ਕੋਈ ਗੱਲ ਨਹੀਂ ਪੁੱਛੀ ਸੀ, ਕਿਉਂਕਿ ਮੇਰੇ ਕੋਲ ਵੀ ਸਵੇਰੇ ਸਵੇਰੇ ਸਮਾਂ ਘੱਟ ਹੁੰਦਾ ਹੈ। ਮੇਰੇ ਬੱਚਿਆਂ ਨੇ ਵੀ ਆਪਣੀਆਂ ਡਿਊਟੀਆਂ 'ਤੇ ਜਾਣਾ ਹੁੰਦਾ ਹੈ, ਉਹਨਾਂ ਲਈ ਮੈਂ ਨਾਸ਼ਤਾ ਤਿਆਰ ਕਰਨਾ ਅਤੇ ਹੋਰ ਅਨੇਕਾਂ ਹੀ ਕੰਮ ਕਰਨੇ ਹੁੰਦੇ ਆ। ਇਸ ਕਰਕੇ ਮੈਂ ਉਸ ਕੋਲ ਬਹੁਤੀ ਦੇਰ ਨਹੀਂ ਰੁਕੀ। ਉਹ ਅਜੇ ਸਾਡੇ ਨੇੜੇ ਖਾਲੀ ਪਲਾਟ ਵਿੱਚੋਂ ਟਾਹਣੀਆਂ ਤੇ ਪੱਤੇ ਤੋੜ ਹੀ ਰਹੀ ਸੀ, ਮੈਂ ਆਪਣੇ ਘਰ ਵਾਪਸ ਆ ਗਈ। ਕੁਝ ਕੁ ਦਿਨਾਂ ਬਾਅਦ ਫਿਰ ਇੱਕ ਦਿਨ ਮੈਨੂੰ ਅਚਾਨਕ ਸਵੇਰੇ ਹੀ ਮਿਲ ਗਈ, ਕਿਉਂਕਿ ਸਵੇਰੇ ਹੀ ਉਹ ਆਪਣੀ ਰੇਹੜੀ ਰਿਕਸ਼ਾ ਲੈ ਕੇ ਮਿਲਦੀ ਆ। ਤਾਂ ਮੈਂ ਉਸ ਨੂੰ ਪੁੱਛਦੀ ਹਾਂ, ਕੁੜੇ ਤੂੰ ਤਾਂ ਮੈਨੂੰ ਬਹੁਤ ਦਿਨਾਂ ਤੋਂ ਮਿਲੀ ਹੀ ਨਹੀਂ, ਕਿੱਥੇ ਚਲੇ ਗਈ ਸੀ? ਉਹ ਆਖਣ ਲੱਗੀ, ਮੈਂ ਕੀ ਦੱਸਾਂ ਤੁਹਾਨੂੰ, ਬਿਮਾਰੀ ਤਾਂ ਮੇਰੇ ਵਿੱਚ ਹੀ ਰਹਿ ਗਈ। ਮੇਰਾ ਤੇ ਮੇਰੀ ਸੱਸ ਦਾ ਐਕਸੀਡੈਂਟ ਹੋ ਗਿਆ ਸੀ। ਕੋਈ ਗੱਡੀ ਵਾਲਾ ਸਾਨੂੰ ਪਿੱਛੋਂ ਫੇਟ ਮਾਰ ਕੇ ਸੁੱਟ ਗਿਆ ਸੀ। ਸਾਡੇ ਸਾਰੇ ਸਰੀਰ 'ਤੇ ਬਹੁਤ ਸੱਟਾਂ ਲੱਗ ਗਈਆਂ ਸਨ। ਮੈਂ ਤੇ ਮੇਰੀ ਸੱਸ ਕਿੰਨੇ ਦਿਨ ਅਸੀਂ ਘਰ ਹੀ ਰਹੀਆਂ। ਸਾਡੇ ਕੋਲੋਂ ਤਾਂ ਕੋਈ ਹੁਣ ਕੰਮ ਵੀ ਨਹੀਂ ਹੁੰਦਾ। ਮੈਂ ਬੱਕਰੀਆਂ ਵੇਚ ਕੇ ਘਰ ਦਾ ਖਰਚਾ ਕਰਦੀ ਰਹੀ ਹਾਂ। ਮੈਂ ਜਦ ਉਸ ਨੂੰ ਪੁੱਛਿਆ, ਤੁਹਾਡੇ ਕੋਈ ਬੱਚਾ ਨਹੀਂ ਆ? ਫਿਰ ਮੈਨੂੰ ਉਸਨੇ ਦੱਸਿਆ, ਕਹਿਣ ਲੱਗੀ ਕਿ ਬੱਚੇ ਤਾਂ ਮੇਰੇ ਤਿੰਨ ਲੜਕੇ ਨੇ। ਮੇਰਾ ਬੜਾ ਲੜਕਾ ਬਾਹਰ ਵੀ ਚਲਾ ਗਿਆ। ਮੇਰੀ ਉਤਸੁਕਤਾ ਹੋਰ ਵਧ ਰਹੀ ਸੀ, ਮੈਂ ਉਸ ਤੋਂ ਹੋਰ ਜਾਣਕਾਰੀ ਲਵਾਂ। ਫਿਰ ਮੈਂ ਉਸ ਨੂੰ ਪੁੱਛਿਆ ਕਿ ਦੂਜੇ ਦੋ ਲੜਕੇ ਕਿੱਥੇ ਨੇ? ਉਸਨੇ ਆਖਿਆ ਕਿ ਉਹ ਤਾਂ ਆਪਣੀ ਦਾਦੀ ਕੋਲ ਤੇ ਆਪਣੇ ਡੈਡੀ ਕੋਲ ਰਹਿੰਦੇ ਹਨ। ਜਦੋਂ ਉਸਨੇ ਦਾਦੀ ਤੇ ਡੈਡੀ ਦਾ ਨਾਮ ਲਿਆ ਤਾਂ ਮੈਂ ਹੋਰ ਉਸ ਤੋਂ ਜਾਣਨਾ ਚਾਹੁੰਦੀ ਸੀ ਕਿ ਉਹ ਡੈਡੀ ਕੌਣ ਆ। ਫਿਰ ਉਸਨੇ ਅੱਗੇ ਆਪਣੇ ਅਤੀਤ ਬਾਰੇ ਮੈਨੂੰ ਦੱਸਣਾ ਸ਼ੁਰੂ ਕਰ ਦਿੱਤਾ। ਉਹ ਆਖਣ ਲੱਗੀ ਕਿ ਮੈਂ ਇਹ ਵਿਆਹ ਆਪਣੇ ਆਪ ਕਰਾਇਆ ਸੀ, ਜਿਹੜਾ ਪਤੀ ਉਸਦਾ ਮਰ ਚੁੱਕਿਆ ਹੈ। ਆਖਣ ਲੱਗੀ, ਰੱਬ ਨੇ ਇਹ ਵੀ ਨਹੀਂ ਛੱਡਿਆ। ਜਦੋਂ ਉਹ ਮੈਨੂੰ ਕੁਝ ਦੱਸਦੀ ਸੀ ਤਾਂ ਮੈਂ ਅਗਲਾ ਪ੍ਰਸ਼ਨ ਉਸ ਨੂੰ ਉਦੋਂ ਹੀ ਪੁੱਛ ਲੈਂਦੀ ਸੀ ਕਿ ਤੁਸੀਂ ਉਸ ਨੂੰ ਕਿਉਂ ਛੱਡ ਦਿੱਤਾ ਸੀ?
ਉਸ ਔਰਤ ਨੇ ਦੱਸਿਆ ਕਿ ਉਹ ਮੈਨੂੰ ਬਹੁਤ ਮਾਰਦਾ ਕੁੱਟਦਾ ਸੀ, ਸ਼ਰਾਬ ਪੀ ਕੇ ਘਰ ਆਉਂਦਾ ਸੀ। ਜਦੋਂ ਉਹ ਮੈਨੂੰ ਮਾਰਦਾ ਕੁੱਟਦਾ ਸੀ ਤਾਂ ਮੈਂ ਆਪਣੇ ਕਈ ਵਾਰੀ ਪੇਕੇ ਘਰ ਆ ਜਾਂਦੀ ਸੀ ਕਿ ਹੁਣ ਮੈਂ ਨਹੀਂ ਵਾਪਸ ਜਾਊਂਗੀ, ਪਰ ਉਹ ਕੁਝ ਸਮੇਂ ਬਾਅਦ ਹੀ ਮੇਰੇ ਮਾਪਿਆਂ ਦੀਆਂ ਮਿੰਨਤਾਂ ਕਰਕੇ ਮੈਨੂੰ ਵਾਪਸ ਆਪਣੇ ਘਰ ਲੈ ਜਾਂਦਾ ਸੀ। ਪਹਿਲਾਂ ਪਹਿਲਾਂ ਮੇਰਾ ਇੱਕ ਹੀ ਲੜਕਾ ਸੀ, ਦੂਜੀ ਵਾਰੀ ਮੇਰਾ ਫਿਰ ਦੂਜਾ ਲੜਕਾ ਹੋ ਗਿਆ। ਜਦੋਂ ਮੇਰਾ ਦੂਜਾ ਲੜਕਾ ਹੋ ਗਿਆ, ਛੇ ਕੁ ਮਹੀਨੇ ਬਾਅਦ ਮੈਨੂੰ ਫਿਰ ਬਹੁਤ ਜ਼ਿਆਦਾ ਕੁੱਟਿਆ। ਮੈਂ ਮਨ ਬਣਾ ਲਿਆ ਕਿ ਮੈਂ ਵਾਪਸ ਇਸ ਘਰ ਵਿੱਚ ਹੁਣ ਕਦੇ ਵੀ ਨਹੀਂ ਆਵਾਂਗੀ ਤੇ ਫਿਰ ਮੈਂ ਆਪਣੇ ਪੇਕੇ ਘਰ ਚਲੀ ਗਈ। ਜਦੋਂ ਛੇ ਮਹੀਨੇ ਇਸ ਤਰ੍ਹਾਂ ਫਿਰ ਵੀ ਲੰਘ ਗਏ ਤਾਂ ਫਿਰ ਉਹ ਆਪਣੇ ਮਾਮੇ ਨੂੰ ਨਾਲ ਲੈ ਕੇ ਆ ਗਿਆ ਤੇ ਮੇਰੇ ਪਿਓ ਦੀਆਂ ਮਿੰਨਤਾਂ ਕੀਤੀਆਂ, ਪੈਰੀਂ ਗਿਰ ਗਿਆ। ਕਹਿਣ ਲੱਗਾ ਕਿ ਮੈਂ ਅੱਗੇ ਤੋਂ ਅਜਿਹਾ ਕੁਝ ਨਹੀਂ ਕਰਾਂਗਾ, ਇੱਕ ਵਾਰੀ ਤੁਸੀਂ ਇਸ ਨੂੰ ਭੇਜ ਦੇਵੋ। ਮਾਪੇ ਤਾਂ ਇਹੀ ਚਾਹੁੰਦੇ ਹਨ ਕਿ ਧੀ ਆਪਣੇ ਸਹੁਰੇ ਘਰ ਵਸ ਜਾਵੇ, ਪਰ ਕਈ ਵਾਰੀ ਹਾਲਾਤ ਅਜਿਹੇ ਹੋ ਜਾਂਦੇ ਹਨ, ਔਰਤ ਉਸ ਸਮੇਂ ਕੋਈ ਫੈਸਲਾ ਨਹੀਂ ਕਰ ਸਕਦੀ। ਜਦੋਂ ਉਹ ਉਸ ਨੂੰ ਤੀਜੀ ਵਾਰੀ ਫਿਰ ਲੈ ਕੇ ਜਾਂਦਾ ਹੈ, ਉਹ ਫਿਰ ਗਰਭਵਤੀ ਹੋ ਜਾਂਦੀ ਆ ਤੇ ਉਸ ਦਾ ਤੀਜਾ ਲੜਕਾ ਜਨਮ ਲੈਂਦਾ ਹੈ। ਉਹੀ ਹਾਲ ਉਸ ਦਾ ਫਿਰ ਫਿਰ ਸ਼ਰਾਬ ਪੀ ਕੇ ਕੁੱਟਣਾ ਇੱਕ ਦਿਨ ਦੀ ਗੱਲ ਨਹੀਂ ਸੀ, ਇਹ ਹਰ ਰੋਜ਼ ਦੀ ਗੱਲ ਬਣ ਗਈ ਸੀ। ਬਸ ਉਸਨੇ ਫੈਸਲਾ ਕਰ ਲਿਆ ਸੀ। ਹੁਣ ਉਸਨੇ ਤਿੰਨੋਂ ਬੱਚੇ ਉਸ ਕੋਲ ਛੱਡ ਦਿੱਤੇ ਤੇ ਆਪਣੇ ਮਾਪਿਆਂ ਦੇ ਘਰ ਆ ਗਈ ਸੀ। ਬਸ ਹੁਣ ਉਸ ਔਰਤ ਨੇ, ਜਿਸ ਦਾ ਨਾਮ ਪ੍ਰੀਤੋ ਹੈ, ਉਸਨੇ ਹੁਣ ਪੱਕਾ ਮਨ ਬਣਾ ਲਿਆ ਸੀ ਕਿ ਮੈਂ ਕਦੇ ਵੀ ਸਹੁਰੇ ਵਾਪਸ ਨਹੀਂ ਜਾਵਾਂਗੀ। ਉਹ ਆਪਣੇ ਤਿੰਨੋਂ ਬੱਚੇ ਛੱਡ ਕੇ ਆਪਣੇ ਪੇਕੇ ਘਰ ਰਹਿਣ ਲੱਗ ਪਈ। ਕਹਿੰਦੇ ਨੇ, ਜਿਸ ਔਰਤ ਨੂੰ ਘਰ ਦੇ ਵਿੱਚ ਜੇ ਪਿਆਰ ਮਿਲੇ ਤਾਂ ਕਦੇ ਵੀ ਉਹ ਕਿਸੇ ਗੈਰ ਮਰਦ ਵੱਲੋਂ ਨਹੀਂ ਦੇਖਦੀ। ਉਸ ਨੂੰ ਵਿਆਹੀ ਨੂੰ ਭਾਵੇਂ ਦਸ ਸਾਲ ਹੋ ਗਏ ਸੀ, ਪਰ ਉਸਦੇ ਪਤੀ ਨੇ ਉਹਨੂੰ ਇੱਕ ਦਿਨ ਵੀ ਦਿਲੋਂ ਪਿਆਰ ਨਹੀਂ ਕੀਤਾ ਸੀ। ਜੇ ਪਿਆਰ ਕਰਦਾ ਹੁੰਦਾ ਤਾਂ ਇੱਥੋਂ ਤੱਕ ਸ਼ਾਇਦ ਨਾ ਨੌਬਤ ਆਉਂਦੀ। ਹੁਣ ਉਸਦਾ ਸਬਰ ਦਾ ਪਿਆਲਾ ਭਰ ਚੁੱਕਾ ਸੀ। ਬਹੁਤ ਰੋ ਰੋ ਕੇ ਉਸਨੇ ਵੇਖ ਲਿਆ, ਸਾਰਾ ਸਰੀਰ ਉਸਦਾ ਸੱਟਾਂ ਨਾਲ ਭੰਨਿਆ ਪਿਆ ਸੀ। ਇੱਕ ਦਿਨ ਨੇੜੇ ਸ਼ਿਵਜੀ ਦੇ ਮੰਦਿਰ ਵਿੱਚ ਮੇਲਾ ਸੀ। ਉਸ ਮੇਲੇ ਵਿੱਚ ਹਰ ਸਾਲ ਬਹੁਤ ਇਕੱਠ ਹੁੰਦਾ ਹੈ। ਉਹ ਵੀ ਉੱਥੇ ਮੇਲੇ ਵਿੱਚ ਗਈ ਹੋਈ ਸੀ। ਉਹ ਮੇਲੇ ਵਿੱਚ ਮੰਦਿਰ ਵਿੱਚ ਮੱਥਾ ਟੇਕਣ ਲੱਗੀ। ਉਸ ਦਾ ਹੱਥੋਂ ਛੋਟਾ ਜਿਹਾ ਪਰਸ ਛੁੱਟ ਕੇ ਡਿੱਗ ਪਿਆ। ਉਦੋਂ ਉਸ ਨੂੰ ਪਤਾ ਨਹੀਂ ਚੱਲਿਆ, ਪਰ ਉਸ ਦੇ ਮਗਰ ਜੋ ਵਿਅਕਤੀ ਸੀ ਉਸਨੇ ਉਸ ਪਰਸ ਨੂੰ ਉਠਾ ਲਿਆ। ਅਜੇ ਉਹ ਪਰਸ ਉਠਾ ਕੇ ਉਸ ਨੂੰ ਫੜਾਉਣ ਹੀ ਲੱਗਾ ਸੀ ਕਿ ਉਹ ਫਟਾਫਟ ਅੱਗੇ ਲੰਘ ਗਈ। ਉਸ ਪੰਡਾਲ ਵਿੱਚ ਜਾ ਕੇ ਬੈਠਣਾ ਸੀ। ਪੰਡਾਲ ਵਿੱਚ ਬਹੁਤ ਭੀੜ ਸੀ, ਕਿਸੇ ਪਾਸੇ ਉਸ ਨੂੰ ਥਾਂ ਨਹੀਂ ਮਿਲ ਰਹੀ ਸੀ। ਉਸਦੇ ਨਾਲ ਵਾਲੀਆਂ ਸਹੇਲੀਆਂ ਵੀ ਉਸ ਤੋਂ ਵਿਛੜ ਚੁੱਕੀਆਂ ਸਨ। ਪੰਡਾਲ ਵਿੱਚ ਥਾਂ ਲੱਭਦੀ ਲੱਭਦੀ ਨੂੰ ਇੱਕ ਛੋਟੀ ਜਿਹੀ ਜਗ੍ਹਾ ਮਿਲ ਗਈ, ਜਿਸ ਵਿੱਚ ਉਹ ਇਕੱਲੀ ਹੀ ਬੈਠ ਸਕਦੀ ਸੀ। ਉਧਰ ਜੀਤਾ ਉਸ ਔਰਤ ਨੂੰ ਲੱਭਦਾ ਫਿਰ ਰਿਹਾ ਸੀ ਜਿਸ ਦਾ ਪਰਸ ਉਸਦੇ ਹੱਥ ਵਿੱਚ ਸੀ। ਉਸਨੇ ਇਹ ਸੋਚਿਆ ਸੀ ਕਿ ਪਹਿਲਾਂ ਤਾਂ ਮੈਂ ਉਸ ਨੂੰ ਲੱਭਣ ਦੀ ਕੋਸ਼ਿਸ਼ ਕਰਦਾ ਹਾਂ, ਜੇ ਨਾ ਹੀ ਮਿਲੀ ਤਾਂ ਮੈਂ ਸਟੇਜ 'ਤੇ ਜਾ ਕੇ ਪਰਸ ਫੜਾ ਦੇਵਾਂਗਾ।
ਉਹ ਵੀ ਉਸ ਨੂੰ ਲੱਭਦਾ ਲੱਭਦਾ ਪੰਡਾਲ ਵਿੱਚ ਸਾਰੇ ਥਾਵਾਂ ਤੇ ਦੇਖਦਾ ਰਿਹਾ। ਅਚਾਨਕ ਉਸ ਦੀ ਨਜ਼ਰ ਉੱਥੇ ਪੈ ਗਈ ਜਿੱਥੇ ਪ੍ਰੀਤੋ ਬੈਠੀ ਸੀ। ਪ੍ਰੀਤੋ ਜੀਤੇ ਨੂੰ ਆਪਣੇ ਵੱਲ ਆਉਂਦੀ ਵੇਖ ਕੇ ਹੈਰਾਨ ਹੁੰਦੀ ਆ ਤੇ ਉਸਦੇ ਹੱਥ ਵਿੱਚ ਉਸ ਦਾ ਪਰਸ ਫੜਿਆ ਹੁੰਦਾ ਹੈ। ਉਹ ਬੜੀ ਖੁਸ਼ ਹੋ ਜਾਂਦੀ ਆ। ਪਰਸ ਦੇਖ ਕੇ ਉਸ ਨੂੰ ਪਰਸ ਫੜਾ ਦਿੰਦਾ ਹੈ ਤੇ ਪ੍ਰੀਤੋ ਉਸ ਦਾ ਧੰਨਵਾਦ ਕਰਦੀ ਹੋਈ ਨਹੀਂ ਥੱਕਦੀ। ਜੀਤਾ ਉਸ ਨੂੰ ਆਖਦਾ ਹੈ ਕਿ ਤੂੰ ਮੇਰਾ ਫੋਨ ਨੰਬਰ ਲੈ ਲੈ, ਜੇ ਇਸ ਵਿੱਚ ਕੋਈ ਚੀਜ਼ ਘੱਟ ਵੱਧ ਹੋਈ ਤਾਂ ਮੈਨੂੰ ਦੱਸ ਦਵੀਂ, ਪਰ ਮੈਂ ਤਾਂ ਇਸ ਪਰਸ ਨੂੰ ਖੋਲ੍ਹਿਆ ਤੱਕ ਨਹੀਂ। ਜੀਤੇ ਦਾ ਉਸ ਨੂੰ ਆਪਣਾ ਫੋਨ ਨੰਬਰ ਦੇਣਾ, ਗੱਲ ਤਾਂ ਵਿੱਚੋਂ ਕੋਈ ਹੋਰ ਸੀ, ਉਹ ਤਾਂ ਸਿਰਫ ਬਹਾਨਾ ਸੀ। ਇੱਧਰ ਜਦੋਂ ਪ੍ਰੀਤੋ ਮੇਲਾ ਦੇਖਣ ਤੋਂ ਉਪਰੰਤ ਆਪਣੇ ਘਰ ਵਾਪਸ ਆ ਜਾਂਦੀ ਆ ਤਾਂ ਇਹ ਵਾਪਰੀ ਹੋਈ ਘਟਨਾ ਆਪਣੀ ਮਾਂ ਤੇ ਆਪਣੇ ਪਿਓ ਨੂੰ ਦੱਸਦੀ ਆ। ਪ੍ਰੀਤੋ ਵੀ ਇਹੀ ਚਾਹੁੰਦੀ ਸੀ ਕਿ ਮੈਂ ਜੀਤੇ ਬਾਰੇ ਕੁਝ ਪੁੱਛਾਂ, ਉਹ ਕੀ ਕੰਮ ਕਰਦਾ ਹੈ, ਕੀ ਉਹ ਵਿਆਹਿਆ ਹੋਇਆ ਹੈ ਜਾਂ ਕੁਆਰਾ ਹੈ। ਅਗਲੇ ਦਿਨ ਪ੍ਰੀਤੋ ਦੇ ਰਿਸ਼ਤੇਦਾਰੀ ਵਿੱਚ ਕਿਸੇ ਵਿਅਕਤੀ ਦੀ ਮੌਤ ਹੋ ਜਾਂਦੀ ਆ। ਪ੍ਰੀਤੋ ਦੇ ਮਾਤਾ-ਪਿਤਾ ਉਸ ਵਿਅਕਤੀ ਦੇ ਸੰਸਕਾਰ ਤੇ ਚਲੇ ਜਾਂਦੇ ਹਨ ਤੇ ਪ੍ਰੀਤੋ ਕੋਲ ਬਹੁਤ ਵਧੀਆ ਮੌਕਾ ਸੀ ਜੀਤੇ ਨਾਲ ਗੱਲ ਕਰਨ ਦਾ। ਪ੍ਰੀਤੋ ਮੈਨੂੰ ਇਸ ਕਹਾਣੀ ਬਾਰੇ ਦੱਸ ਰਹੀ ਸੀ, ਮੈਂ ਬੜੇ ਧਿਆਨ ਨਾਲ ਸੁਣ ਰਹੀ ਸੀ। ਫਿਰ ਉਹ ਆਖਣ ਲੱਗੀ ਕਿ ਮੈਂ ਜੀਤੇ ਨੂੰ ਉਸ ਦਿਨ ਫੋਨ ਮਿਲਾ ਕੇ ਉਸ ਤੋਂ ਪਹਿਲਾਂ ਤਾਂ ਹਾਲ ਚਾਲ ਪੁੱਛਿਆ, ਫਿਰ ਉਸਦੇ ਘਰ ਪਰਿਵਾਰ ਬਾਰੇ ਪੁੱਛਿਆ, ਉਸਦੇ ਬਾਲ ਬੱਚੇ ਬਾਰੇ ਪੁੱਛਿਆ। ਜਦੋਂ ਉਸਨੇ ਦੱਸਿਆ ਕਿ ਉਸ ਦਾ ਤਾਂ ਅਜੇ ਵਿਆਹ ਹੋਏ ਨੂੰ ਇੱਕ ਸਾਲ ਵੀ ਨਹੀਂ ਹੋਇਆ ਸੀ ਕਿ ਉਸਦੀ ਘਰਵਾਲੀ ਕੈਂਸਰ ਦੀ ਬਿਮਾਰੀ ਨਾਲ ਮਰ ਜਾਂਦੀ ਆ। ਜੀਤਾ ਉਸਨੂੰ ਇਹ ਵੀ ਦੱਸਦਾ ਹੈ ਕਿ ਉਸਨੇ ਅਜੇ ਦੁਬਾਰਾ ਵਿਆਹ ਨਹੀਂ ਕਰਾਇਆ, ਪਰ ਉਹ ਦੇਖ ਰਿਹਾ ਹੈ ਜੇ ਕੋਈ ਕੁੜੀ ਮੈਨੂੰ ਮਿਲ ਗਈ ਤਾਂ ਮੈਂ ਕਰਾ ਲਵਾਂਗਾ। ਤੇ ਇਹਨੇ ਪ੍ਰੀਤੋ ਬਾਰੇ ਵੀ ਪੁੱਛਣਾ ਸ਼ੁਰੂ ਕਰ ਦਿੱਤਾ ਕਿ ਤੂੰ ਕੀ ਕਰਦੀ ਏਂ, ਕਿ ਤੇਰਾ ਵਿਆਹ ਹੋ ਚੁੱਕਾ ਹੈ ਜਾਂ ਨਹੀਂ। ਪ੍ਰੀਤੋ ਨੇ ਆਪਣੇ ਅਤੀਤ ਬਾਰੇ ਜੀਤੇ ਨੂੰ ਦੱਸਣਾ ਸ਼ੁਰੂ ਕਰ ਦਿੱਤਾ। ਇੱਕ ਇੱਕ ਗੱਲ ਉਸਨੇ ਇਸ ਨੂੰ ਵਿਸਥਾਰ ਪੂਰਵਕ ਦੱਸੀ। ਗੱਲਾਂ ਕਰਦੀ ਕਰਦੀ ਪ੍ਰੀਤੋ ਰੋਣ ਲੱਗ ਪਈ। ਜੀਤੇ ਨੇ ਉਸ ਨੂੰ ਧਰਵਾਸ ਦਿੰਦਿਆਂ ਹੋਇਆਂ ਆਖਿਆ ਕਿ ਤੂੰ ਰੋ ਨਾ ਪ੍ਰੀਤੋ, ਮੈਂ ਤੇਰੇ ਨਾਲ ਵਿਆਹ ਕਰਵਾਵਾਂਗਾ। ਉਸ ਦਿਨ ਤਾਂ ਉਹਨਾਂ ਨੇ ਆਪਣੇ ਨਾਲ ਬੀਤੀਆਂ ਅਤੀਤ ਬਾਰੇ ਹੀ ਗੱਲਾਂ ਕੀਤੀਆਂ ਸਨ। ਇਹ ਸਿਲਸਿਲਾ ਹੁਣ ਰੋਜ਼ ਚੱਲਦਾ ਰਿਹਾ। ਜਦੋਂ ਵੀ ਦੋਨਾਂ ਨੂੰ ਸਮਾਂ ਮਿਲਦਾ ਸੀ, ਉਦੋਂ ਉਹ ਫੋਨ ਤੇ ਇੱਕ ਦੂਜੇ ਦੇ ਦੁੱਖ ਸੁੱਖ ਸੁਣ ਲੈਂਦੇ ਸਨ। ਇੱਧਰ ਪ੍ਰੀਤੋ ਦੇ ਮਾਤਾ-ਪਿਤਾ ਵੀ ਪ੍ਰੀਤੋ ਵਾਸਤੇ ਕੋਈ ਲੜਕਾ ਦੇਖ ਰਹੇ ਸੀ ਕਿ ਪ੍ਰੀਤੋ ਦਾ ਦੂਜਾ ਵਿਆਹ ਕਰ ਦਿੱਤਾ ਜਾਵੇ। ਉਹਨਾਂ ਨੇ ਆਪਣੇ ਸਾਰੇ ਰਿਸ਼ਤੇਦਾਰਾਂ ਵਿੱਚ ਇਸ ਗੱਲ ਬਾਰੇ ਦੱਸ ਦਿੱਤਾ ਸੀ ਕਿ ਪ੍ਰੀਤੋ ਦਾ ਅਸੀਂ ਹੁਣ ਤਲਾਕ ਕਰਾ ਲਿਆ ਹੈ। ਇੱਕ ਦਿਨ ਸ਼ਾਮ ਨੂੰ ਸਾਰੇ ਰੋਟੀ ਪਾਣੀ ਖਾ ਕੇ ਆਪਣੇ ਬਿਸਤਰਿਆਂ ਵਿੱਚ ਬੈਠੇ ਸਨ, ਸੌਣ ਦੀ ਤਿਆਰੀ ਕਰ ਰਹੇ ਸੀ। ਅਚਾਨਕ ਕੋਲ ਇੱਕ ਫੋਨ ਆ ਗਿਆ। ਉਹ ਫੋਨ ਪ੍ਰੀਤੋ ਦੇ ਮਾਮੇ ਦਾ ਸੀ। ਹਾਲ ਚਾਲ ਪੁੱਛਣ ਤੋਂ ਉਪਰੰਤ ਪ੍ਰੀਤੋ ਦੇ ਮਾਮੇ ਨੇ ਅੱਗੇ ਗੱਲ ਪ੍ਰੀਤੋ ਦੇ ਰਿਸ਼ਤੇ ਦੀ ਕਰਨੀ ਸ਼ੁਰੂ ਕਰ ਦਿੱਤੀ। ਪ੍ਰੀਤੋ ਦਾ ਪਿਤਾ ਸਾਰੀ ਗੱਲ ਸੁਣ ਲੈਂਦਾ ਹੈ, ਪਰ ਪ੍ਰੀਤੋ ਦੀ ਮਾਂ ਨਾਲ ਤੇ ਪ੍ਰੀਤੋ ਨਾਲ ਇਸ ਗੱਲ ਦਾ ਕੋਈ ਜ਼ਿਕਰ ਨਹੀਂ ਕਰਦਾ, ਕਿਉਂਕਿ ਉਹ ਦੋਨੋਂ ਹੀ ਸੌਂ ਚੁੱਕੀਆਂ ਸਨ। ਉਸਨੇ ਇਸ ਗੱਲ ਬਾਰੇ ਸਵੇਰੇ ਸੋਚਿਆ।
ਸਵੇਰੇ ਅੱਠ ਵਜੇ ਪ੍ਰੀਤੋ ਚੁੱਲ੍ਹੇ ਚੌਂਕੇ ਵਿੱਚ ਬੈਠੀ ਫੁਲਕੇ ਬਣਾਉਣ ਦੀ ਤਿਆਰੀ ਕਰ ਰਹੀ ਸੀ। ਉਸ ਦੀ ਮਾਤਾ ਪਸ਼ੂਆਂ ਦੇ ਆਲੇ ਦੁਆਲੇ ਫਿਰ ਰਹੀ ਸੀ। ਉਸ ਦਾ ਪਿਤਾ ਖੇਤਾਂ ਵਿੱਚੋਂ ਪੱਠੇ ਲੈ ਕੇ ਆਇਆ ਹੀ ਸੀ ਕਿ ਪ੍ਰੀਤੋ ਦੀ ਮਾਂ ਨੇ ਉਸ ਨੂੰ ਆਵਾਜ਼ ਮਾਰੀ ਕਿ ਜੀ, ਪਹਿਲਾਂ ਆ ਕੇ ਤੁਸੀਂ ਰੋਟੀ ਖਾ ਲਓ। ਪੱਠੇ ਕੁਤਰਨ ਵਾਲੀ ਮਸ਼ੀਨ ਕੋਲ ਸਿੱਟ ਕੇ ਉਹ ਹੱਥ ਮੂੰਹ ਧੋ ਕੇ ਹੀ ਸਵੇਰ ਦਾ ਖਾਣਾ ਖਾਣ ਲਈ ਬੈਠ ਜਾਂਦਾ ਹੈ। ਪ੍ਰੀਤੋ ਦੀ ਮਾਂ ਅੰਦਰੋਂ ਬਰਤਨ ਲਿਆਉਂਦੀ ਆ, ਉਸ ਨੂੰ ਖਾਣਾ ਪਰੋਸ ਦਿੰਦੀ ਆ। ਪ੍ਰੀਤੋ ਦਾ ਪਿਤਾ ਕਰਮ ਸਿੰਘ ਖਾਣਾ ਖਾਂਦੇ ਖਾਂਦੇ ਵਿੱਚ ਹੀ ਬੋਲ ਪਿਆ ਸੀ ਕਿ ਪ੍ਰੀਤੋ ਦੀ ਮਾਂ, ਰਾਤ ਪ੍ਰੀਤੋ ਦੇ ਮਾਮੇ ਦਾ ਫੋਨ ਆਇਆ ਸੀ। ਪ੍ਰੀਤੋ ਦੀ ਮਾਂ ਰਤਨ ਕੌਰ ਉਸ ਨੂੰ ਪੁੱਛਣ ਲੱਗੀ ਆ, ਦੱਸ ਫਿਰ ਉਹ ਕੀ ਕਹਿ ਰੱਖਦਾ ਸੀ? ਉਸਨੇ ਮੂੰਹ ਵਿੱਚ ਰੋਟੀ ਦੀ ਬੁਰਕੀ ਪਾਉਂਦਿਆਂ ਆਖਿਆ, ਉਹ ਤਾਂ ਪ੍ਰੀਤੋ ਦੇ ਰਿਸ਼ਤੇ ਬਾਰੇ ਗੱਲ ਕਰ ਰਿਹਾ ਸੀ। ਉਹ ਆਖ ਰਿਹਾ ਸੀ ਕਿ ਸਾਡੇ ਗੁਆਂਢ ਦੇ ਵਿੱਚ ਇੱਕ ਮੁੰਡਾ ਆ ਜਿਸ ਦੀ ਪਤਨੀ ਉਸ ਨੂੰ ਛੱਡ ਕੇ ਚਲੀ ਗਈ ਆ ਤੇ ਉਸ ਦਾ ਤਲਾਕ ਵੀ ਹੋ ਚੁੱਕਾ ਹੈ। ਉਸ ਨਾਲ ਉਹ ਪ੍ਰੀਤੋ ਦੇ ਰਿਸ਼ਤੇ ਦੀ ਗੱਲ ਕਰ ਰਿਹਾ ਸੀ। ਹੁਣ ਪ੍ਰੀਤੋ ਨੂੰ ਪਤਾ ਲੱਗ ਗਿਆ ਸੀ ਕਿ ਉਸ ਦਾ ਪਿਤਾ ਉਸ ਦੀ ਮਾਂ ਨਾਲ ਉਸ ਦੇ ਰਿਸ਼ਤੇ ਦੀ ਗੱਲ ਕਰ ਰਿਹਾ ਹੈ। ਪਹਿਲਾਂ ਤਾਂ ਪ੍ਰੀਤੋ ਨੇ ਸੋਚਿਆ ਕਿ ਮੈਂ ਆਪਣੀ ਮਾਂ ਨੂੰ ਆਪਣੇ ਪਿਆਰ ਬਾਰੇ ਦੱਸ ਦੇਵਾਂ। ਫਿਰ ਉਹ ਸੋਚਣ ਲੱਗੀ ਕਿ ਜੇਕਰ ਮੇਰੀ ਮਾਂ ਇਸ ਰਿਸ਼ਤੇ ਨੂੰ ਨਾ ਮੰਨੀ, ਫਿਰ ਅੱਗੇ ਕੀ ਹੋਵੇਗਾ? ਇਸ ਗੱਲ ਦੀ ਉਹਨੂੰ ਸਮਝ ਨਹੀਂ ਲੱਗ ਰਹੀ ਸੀ ਕਿ ਉਹ ਹੁਣ ਕੀ ਕਰੇ। ਸਮਾਂ ਦੇਖ ਕੇ ਇਸ ਗੱਲ ਦਾ ਜ਼ਿਕਰ ਪ੍ਰੀਤੋ ਨੇ ਜੀਤੇ ਨਾਲ ਫੋਨ ਤੇ ਕਰ ਦਿੱਤਾ ਸੀ। ਫਿਰ ਜੀਤੇ ਨੇ ਇੱਕ ਸਕੀਮ ਸੋਚੀ। ਇਸ ਗੱਲ ਦਾ ਜ਼ਿਕਰ ਉਸਨੇ ਆਪਣੇ ਨਜ਼ਦੀਕੀ ਦੋਸਤ ਨਾਲ ਕਰ ਦਿੱਤੀ। ਉਹ ਜੀਤੇ ਨੂੰ ਆਖਣ ਲੱਗਾ ਕਿ ਚੱਲ ਆਪਾਂ ਕੁਟੀਆ ਵਾਲੇ ਸੰਤ ਕੋਲ ਜਾਂਦੇ ਹਾਂ, ਉਹੀ ਕੋਈ ਉਪਾਅ ਦੱਸੇਗਾ। ਜੀਤਾ ਪਹਿਲਾਂ ਤਾਂ ਸੋਚਾਂ ਵਿੱਚ ਪੈ ਗਿਆ, ਫਿਰ ਉਸਨੇ ਸੋਚਿਆ, ਚਲੋ ਮੈਂ ਤੇਰੇ ਨਾਲ ਚੱਲਦਾ ਹਾਂ। ਅਗਲੇ ਦਿਨ ਸਵੇਰੇ ਤਿਆਰ ਹੋ ਕੇ ਜੀਤਾ ਆਪਣੇ ਦੋਸਤ ਨੂੰ ਨਾਲ ਲੈ ਕੇ ਸੰਤਾਂ ਦੀ ਕੁਟੀਆ ਵਿੱਚ ਚਲਾ ਗਿਆ। ਜਦੋਂ ਕੁਟੀਆ ਵਾਲੇ ਸੰਤ ਦਾ ਚੇਲਾ ਜੀਤਾ ਅਤੇ ਜੀਤੇ ਦੇ ਦੋਸਤ ਨੂੰ ਦੂਰੋਂ ਆਉਂਦਿਆਂ ਵੇਖਦਾ ਹੈ, ਫਿਰ ਉਹ ਜਾ ਕੇ ਅੰਦਰ ਸੰਤਾਂ ਨੂੰ ਦੱਸਦਾ ਹੈ, ਦੋ ਵਿਅਕਤੀ ਆਪਣੀ ਕੁਟੀਆ ਵੱਲ ਤੁਰੇ ਆ ਰਹੇ ਹਨ। ਜਦੋਂ ਉਹ ਕੁਟੀਆ ਦੇ ਨੇੜੇ ਆਉਂਦੇ ਹਨ, ਕੁਟੀਆ ਵਾਲੇ ਸੰਤ ਦਾ ਚੇਲਾ ਆ ਕੇ ਉਹਨਾਂ ਨੂੰ ਪੁੱਛਦਾ ਹੈ, ਤੁਸੀਂ ਕਿਉਂ ਇੱਥੇ ਆਏ ਹੋ, ਕੀ ਕੰਮ ਆ? ਜੀਤੇ ਦਾ ਦੋਸਤ ਅੱਗਿਓਂ ਬੋਲ ਪਿਆ ਕਿ ਅਸੀਂ ਤਾਂ ਸੰਤਾਂ ਨੂੰ ਮਿਲਣ ਆਏ ਹਾਂ, ਉਹਨਾਂ ਦੇ ਦਰਸ਼ਨ ਕਰਨੇ ਆ। ਚੇਲੇ ਨੇ ਜਾ ਕੇ ਅੰਦਰ ਸੰਤਾਂ ਨੂੰ ਜਦੋਂ ਦੱਸਿਆ, ਸੰਤਾਂ ਨੇ ਉਹਨਾਂ ਨੂੰ ਅੰਦਰ ਭੇਜਣ ਲਈ ਆਖਿਆ। ਜੀਤਾ ਆਖਣ ਲੱਗਾ, ਮਹਾਰਾਜ ਜੀ, ਮੇਰਾ ਘਰ ਵਸਾ ਦਿਓ, ਮੈਂ ਵਿਆਹ ਕਰਵਾਉਣਾ ਚਾਹੁੰਦਾ ਹਾਂ। ਇਹ ਗੱਲ ਸੁਣ ਕੇ ਸੰਤਾਂ ਨੇ ਉਸ ਨੂੰ ਆਖਿਆ, ਕੋਈ ਨਾ ਬੱਚਾ, ਹਮਾਰੀ ਕੁਟੀਆ ਮੇਂ ਸਵਾ ਮਹੀਨਾ ਸੇਵਾ ਕਰੋ ਦਿਲ ਲਗਾ ਕੇ, ਹਮ ਆਪਕੇ ਸਭੀ ਕਾਰਜ ਸਿੱਧ ਕਰ ਦਿਆਂਗੇ। ਜੀਤਾ ਇਹ ਗੱਲ ਸੁਣ ਕੇ ਪਹਿਲਾਂ ਤਾਂ ਸੋਚੀਂ ਪੈ ਗਿਆ, ਫਿਰ ਉਸਨੇ ਆਪਣੇ ਦੋਸਤ ਨਾਲ ਸਲਾਹ ਮਸ਼ਵਰਾ ਕੀਤਾ, ਘਰ ਨੂੰ ਵਾਪਸ ਆ ਗਿਆ। ਅਗਲੇ ਦਿਨ ਉਸਨੇ ਸੰਤਾਂ ਨਾਲ ਹੋਈ ਗੱਲਬਾਤ ਦਾ ਜ਼ਿਕਰ ਪ੍ਰੀਤੋ ਨਾਲ ਫੋਨ ਤੇ ਕੀਤਾ। ਪ੍ਰੀਤੋ ਨੇ ਵੀ ਉਸੇ ਗੱਲ ਸੁਣ ਕੇ ਉਸ ਨੂੰ ਇਹ ਕਹਿ ਦਿੱਤਾ ਕਿ ਜਿਵੇਂ ਸੰਤ ਕਹਿੰਦੇ ਹਨ, ਤੁਸੀਂ ਉਵੇਂ ਹੀ ਕਰ ਲਿਓ।
ਅਗਲੇ ਦਿਨ ਤੋਂ ਜੀਤੇ ਨੇ ਸੰਤਾਂ ਕੋਲ ਜਾਣਾ ਸ਼ੁਰੂ ਕਰ ਦਿੱਤਾ। ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹ ਸੰਤਾਂ ਦੀ ਕੁਟੀਆ ਵਿੱਚ ਹੀ ਰਹਿੰਦਾ। ਉਧਰ ਪ੍ਰੀਤੋ ਸਾਰਾ ਦਿਨ ਘਰ ਮੰਜੇ ਤੇ ਪਈ ਰਹਿੰਦੀ। ਜਦੋਂ ਉਸਦੀ ਮਾਂ ਉਸ ਨੂੰ ਪੁੱਛਦੀ, ਤੈਨੂੰ ਕੀ ਹੋਇਆ, ਤੂੰ ਕਿਉਂ ਕੋਈ ਗੱਲਬਾਤ ਨਹੀਂ ਕਰਦੀ? ਉਸਨੇ ਆਪਣੀ ਮਾਂ ਨੂੰ ਆਖਿਆ, ਮੇਰਾ ਮਨ ਨਹੀਂ ਲੱਗਦਾ, ਮਨ ਉਦਾਸ ਰਹਿੰਦਾ ਆ, ਮੈਨੂੰ ਕੁਝ ਵੀ ਚੰਗਾ ਨਹੀਂ ਲੱਗਦਾ। ਪ੍ਰੀਤੋ ਦੀ ਮਾਂ ਸੁਣ ਕੇ ਸੋਚੀ ਪੈ ਜਾਂਦੀ ਆ ਕਿ ਜੇਕਰ ਇਸ ਕੁੜੀ ਦਾ ਮੈਂ ਇਲਾਜ ਨਾ ਕਰਾਇਆ ਤਾਂ ਇਹ ਸਹੁਰੇ ਘਰ ਜਾ ਕੇ ਕੰਮ ਕਾਰ ਕਿਸ ਤਰ੍ਹਾਂ ਕਰੂਗੀ? ਘਰ ਤਾਂ ਧੀ ਨੂੰ ਮੈਂ ਰੱਖ ਵੀ ਨਹੀਂ ਸਕਦੀ, ਕਿਤੇ ਨਾ ਕਿਤੇ ਤਾਂ ਤੋਰਨਾ ਹੀ ਪੈਣਾ ਆ। ਅਜੇ ਉਹ ਬੈਠੀ ਸੋਚ ਹੀ ਰਹੀ ਸੀ ਤੇ ਨਾਲ ਦੀ ਨਾਲ ਉਹ ਘਰ ਦੁਪਹਿਰ ਦਾ ਖਾਣਾ ਬਣਾ ਰਹੀ ਸੀ ਕਿ ਇੰਨੇ ਨੂੰ ਗੁਆਂਢੀਆਂ ਦੀ ਬੁੜੀ ਤਾਈ ਰੱਜੋ ਆ ਗਈ। ਪ੍ਰੀਤੋ ਦੀ ਮਾਂ ਤਾਈ ਰੱਜੋ ਨੂੰ ਦੱਸਣ ਲੱਗੀ, ਕੁੜੀ ਦਾ ਚਿੱਤ ਖੁਸ਼ ਨਹੀਂ ਰਹਿੰਦਾ, ਨਾ ਹੀ ਕੋਈ ਕੁਝ ਖਾਂਦੀ ਪੀਂਦੀ ਆ ਤੇ ਨਾ ਕੋਈ ਗੱਲ ਕਰਦੀ ਆ। ਤਾਈ ਰੱਜੋ ਪ੍ਰੀਤੋ ਦੀ ਮਾਂ ਨੂੰ ਆਖਦੀ ਆ, ਇਸ ਨੂੰ ਕੁਟੀਆ ਵਾਲੇ ਸੰਤਾਂ ਕੋਲ ਦਿਖਾ ਆ, ਹੱਥ ਹਥੌਲਾ ਕਰਾ ਲਿਆਈਂ। ਤਾਈ ਰੱਜੋ ਦੀ ਗੱਲ ਸੁਣ ਕੇ ਉਹ ਮੰਨ ਗਈ ਕਿ ਤਾਈ ਰੱਜੋ ਤਾਂ ਠੀਕ ਹੀ ਆਂਦੀ ਆ। ਪ੍ਰੀਤੋ ਦੇ ਬਾਪੂ ਨੇ ਤਾਂ ਪਰ ਮੰਨਣਾ ਨਹੀਂ, ਸੰਤਾਂ ਕੋਲ ਜਾ। ਧੰਨਵਾਦ ਜੀ। ਬਾਕੀ ਕੱਲ੍ਹ ਦੇ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।